ਮੁੱਖ ਮੰਤਰੀ ਦੇ ਵੱਲੋਂ ਮਹਿਲਾਵਾਂ ਨੂੰ ਇੱਕ ਵੱਡਾ ਤੋਹਫਾ ਦਿੱਤਾ ਗਿਆ ਹੈ ਤੇ ਉੱਥੇ ਹੁਣ ਕੱਲ ਨੂੰ ਖਾਤਿਆਂ ਦੇ ਵਿੱਚ ਪੱਚੀ ਸੌ ਰੁਪਇਆ ਪੈ ਜਾਵੇਗਾ। ਤੇ ਦੱਸ ਦਈਏ ਕਿ ਵੱਡੀ ਖਬਰ ਨਿਕਲ ਕੇ ਬਾਹਰ ਆ ਰਹੀ ਹੈ ਤੇ ਉੱਥੇ ਹੀ ਮਹਿਲਾਵਾਂ ਦੇ ਲਈ ਇਹ ਵੱਡੀ ਖੁਸ਼ਖਬਰੀ ਹੈ ਤੇ ਉੱਥੇ ਹੀ ਪੰਜ ਸੌ ਦਾ ਸਿਲੰਡਰ ਵੀ ਕਰ ਦਿੱਤਾ ਗਿਆ ਹੈ, ਤੇ ਜਿਸ ਨੂੰ ਲੈ ਕੇ ਹੁਣ ਮਹਿਲਾਵਾਂ ਨੂੰ ਇਹ ਵੱਡੀ ਖੁਸ਼ਖਬਰੀ ਮੁੱਖ ਮੰਤਰੀ ਦੇ ਵੱਲੋਂ ਦਿੱਤੀ ਗਈ ਹੈ। ਤੇ ਯਾਨੀ ਕੱਲ ਅੱਠ ਮਾਰਚ ਨੂੰ ਜਿਹੜਾ ਕਿ ਮਹਿਲਾਵਾਂ ਦੇ ਖਾਤਿਆਂ ਦੇ ਵਿੱਚ ਪੱਚੀ ਸੌ ਰੁਪਇਆ ਪਾ ਦਿੱਤਾ ਜਾਵੇਗਾ, ਤੇ ਜਿਸ ਦੇ ਵਿੱਚ ਜੋ ਵਾਅਦਾ ਸਰਕਾਰ ਨੇ ਕੀਤਾ ਸੀ ਉਹ ਵਾਅਦਾ ਹੁਣ ਪੂਰਾ ਹੋਣ ਜਾ ਰਿਹਾ ਹੈ। ਤੇ ਦੱਸ ਦਈਏ ਕਿ ਗੱਲ ਅਸੀਂ ਪੰਜਾਬ ਦੇ ਮੁੱਖ ਮੰਤਰੀ ਦੀ ਨਹੀਂ ਸਗੋਂ ਦਿੱਲੀ ਦੇ ਮੁੱਖ ਮੰਤਰੀ ਨੂੰ ਲੈ ਕੇ ਕਰ ਰਹੇ ਹਾਂ। ਤੇ ਦੱਸ ਦਈਏ ਕਿ ਉਹਨਾਂ ਦੇ ਵੱਲੋਂ ਮਹਿਲਾਵਾਂ ਨੂੰ ਇੱਕ ਵੱਡੀ ਖੁਸ਼ਖਬਰੀ ਦਿੱਤੀ ਗਈ ਹੈ, ਤੇ ਜਿਸ ਦੇ ਤਹਿਤ ਦੱਸਿਆ ਜਾ ਰਿਹਾ ਹੈ ਕਿ ਦਿੱਲੀ ਦੀ ਮੁੱਖ ਮੰਤਰੀ ਰੇਖਾ ਗੁਪਤਾ ਦਿੱਲੀ ਦੀਆਂ ਔਰਤਾਂ ਨੂੰ ਇੱਕ ਹੋਰ ਤੋਹਫਾ ਦੇਣ ਜਾ ਰਹੀ ਹੈ। ਅੱਠ ਮਾਰਚ ਨੂੰ ਅੰਤਰਰਾਸ਼ਟਰੀ ਮਹਿਲਾ ਦਿਵਸ ਦੇ ਮੌਕੇ ਤੇ ਦਿੱਲੀ ਸਰਕਾਰ ਦੋ ਮਹੱਤਵਪੂਰਨ ਵਾਅਦੇ ਪੂਰੇ ਕਰਨ ਜਾ ਰਹੀ ਹੈ। ਪਹਿਲਾ ਵਾਅਦਾ ਜਿਹੜਾ ਕਿ ਮਹਿਲਾ ਸਮਰਿੱਧੀ ਯੋਜਨਾ ਦਾ ਹੈ ਤੇ ਦੂਜੇ ਪਾਸੇ ਉੱਥੇ ਹੀ ਪੰਜ ਸੌ ਰੁਪਏ 'ਚ ਸਿਲੰਡਰ ਪ੍ਰਦਾਨ ਕਰਨ ਦਾ ਹੈ, ਤੇ ਪੰਜ ਸੌ ਰੁਪਏ 'ਚ ਗੈਸ ਸਿਲੰਡਰ ਜਿਹੜਾ ਕਿ ਮਿਲੇਗਾ, ਤੇ ਜਿਸ ਨੂੰ ਲੈ ਕੇ ਮਹਿਲਾ ਯੋਜਨਾ ਦੇ ਲਈ ਜੋ ਰਜਿਸਟ੍ਰੇਸ਼ਨ ਅੱਠ ਮਾਰਚ ਤੋਂ ਸ਼ੁਰੂ ਹੋਵੇਗੀ, ਜਿਸ ਰਾਹੀਂ ਦਿੱਲੀ ਦੀਆਂ ਔਰਤਾਂ ਇਸ ਨਾਲ ਸੰਬੰਧਿਤ ਕਈ ਸਹੂਲਤਾਂ ਪ੍ਰਾਪਤ ਕਰ ਸਕਣਗੀਆਂ। ਤੇ ਦੱਸ ਦਈਏ ਕਿ ਇਸ ਤੋਂ ਇਲਾਵਾ ਇਸ ਦਿਨ ਤੋਂ ਗਰੀਬ ਔਰਤਾਂ ਨੂੰ ਪੰਜ ਸੌ ਰੁਪਏ 'ਚ ਗੈਸ ਸਿਲੰਡਰ ਮਿਲੇਗਾ। ਹਾਲਾਂਕਿ ਇਸ ਯੋਜਨਾ ਦੇ ਤਹਿਤ ਪੰਜ ਸੌ ਰੁਪਏ ਦੀ ਸਬਸਿਡੀ ਬਾਅਦ ਬਾਅਦ 'ਚ ਜਿਹੜਾ ਕਿ ਔਰਤਾਂ ਦੇ ਖਾਤਿਆਂ 'ਚ ਸਿੱਧੀ ਵਾਪਸ ਕਰ ਦਿੱਤੀ ਜਾਵੇਗੀ। ਤੇ ਉੱਥੇ ਹੀ ਮੈਨੀਫੈਸਟੋ ਦੇ ਵਿੱਚ ਵਾਅਦਾ ਕੀਤਾ ਗਿਆ ਸੀ ਤੇ ਹੁਣ ਉਹ ਵਾਅਦਾ ਪੂਰਾ ਹੋਣ ਜਾ ਰਿਹਾ ਹੈ। ਤੇ ਦਿੱਲੀ ਵਿਧਾਨ ਸਭਾ ਚੋਣਾਂ ਦੋ ਹਜ਼ਾਰ ਪੱਚੀ 'ਚ ਭਾਰਤੀ ਜਨਤਾ ਪਾਰਟੀ ਨੇ ਆਪਣੇ ਚੋਣ ਮਨੋਰਥ ਪੱਤਰ ਦੇ ਵਿੱਚ ਵਾਅਦਾ ਕੀਤਾ ਸੀ, ਤੇ ਜਿਸ ਦੇ ਵਿੱਚ ਉਹਨਾਂ ਨੇ ਕਿਹਾ ਸੀ ਕਿ ਹੋਲੀ ਅਤੇ ਦੀਵਾਲੀ ਤੇ ਦਿੱਲੀ ਦੀਆਂ ਔਰਤਾਂ ਨੂੰ ਮੁਫਤ ਗੈਸ ਸਿਲੰਡਰ ਦਿੱਤੇ ਜਾਣਗੇ। ਇੰਨਾ ਹੀ ਨਹੀਂ, ਗਰੀਬ ਪਰਿਵਾਰਾਂ ਨੂੰ ਪੰਜ ਸੌ ਰੁਪਏ ਅਤੇ ਔਰਤਾਂ ਨੂੰ ਪੱਚੀ ਸੌ ਰੁਪਏ ਪ੍ਰਤੀ ਮਹੀਨਾ ਦੇਣ ਦਾ ਵਾਅਦਾ ਵੀ ਕੀਤਾ ਸੀ। ਤੇ ਦੱਸ ਦਈਏ ਕਿ ਮਹਿਲਾ ਦਿਵਸ ਉੱਤੇ ਜਿਹੜਾ ਕਿ ਇਹ ਸਕੀਮਾਂ ਸ਼ੁਰੂ ਹੋਣਗੀਆਂ। ਦਿੱਲੀ ਵਿਧਾਨ ਸਭਾ ਚੋਣਾਂ 'ਚ ਭਾਜਪਾ ਨੇ ਸੱਤਰ ਚੋਂ ਅੜਤਾਲੀ ਸੀਟਾਂ ਜਿੱਤੀਆਂ ਤੇ ਦਿੱਲੀ 'ਚ ਸਰਕਾਰ ਬਣਾਈ, ਤੇ ਹੁਣ ਰੇਖਾ ਗੁਪਤਾ ਦੀ ਸਰਕਾਰ ਇਹਨਾਂ ਯੋਜਨਾਵਾਂ ਨੂੰ ਜਿਹੜੀ ਕਿ ਲਾਗੂ ਕਰਨ ਵਾਲੀ ਕੰਮ ਕਰ ਰਹੀ ਹੈ। ਤੇ ਦੱਸਿਆ ਜਾ ਰਿਹਾ ਹੈ ਕਿ ਇਹ ਦੋਵੇਂ ਯੋਜਨਾ ਮਹਿਲਾ ਦਿਵਸ ਦੇ ਮੌਕੇ ਤੇ ਸ਼ੁਰੂ ਕੀਤੀਆਂ ਜਾਣਗੀਆਂ, ਤੇ ਜਿਸ ਨਾਲ ਦਿੱਲੀ ਦੀਆਂ ਔਰਤਾਂ ਨੂੰ ਫਾਇਦਾ ਹੋਵੇਗਾ। ਗੈਸ ਸਿਲੰਡਰ ਪੰਜ ਸੌ ਰੁਪਏ 'ਚ ਜਿਹੜਾ ਕਿ ਮਿਲੇਗਾ ਤੇ ਹੋਲੀ ਅਤੇ ਦੀਵਾਲੀ ਦੇ ਮੌਕੇ ਜਿਹੜਾ ਕਿ ਮੁਫਤ ਦਿੱਤੇ ਜਾਣਗੇ। ਤੇ ਉੱਥੇ ਹੀ ਹੁਣ ਦਿੱਲੀ ਦੇ ਮੁੱਖ ਮੰਤਰੀ ਨੇ ਔਰਤਾਂ ਨੂੰ ਇਹ ਵੱਡਾ ਤੋਹਫਾ ਦਿੱਤਾ ਹੈ ਤੇ ਕੱਲ ਨੂੰ ਜਿਹੜਾ ਕਿ ਇੱਕ ਮਹਿਲਾਵਾਂ ਨੂੰ ਵੱਡੀ ਖੁਸ਼ਖਬਰੀ ਦਿੱਲੀ ਦੇ ਮੁੱਖ ਮੰਤਰੀ ਦੇ ਵੱਲੋਂ ਦਿੱਤੀ ਗਈ ਹੈ।